ਦੇਖੋ ਪਹਾੜ ਮੇਰੇ ਮਿੱਤਰੋ, ਪਹਾੜ ਕਹਿੰਦੇ ਪਹਾੜ ਹੀ ਆ ਗਏ। ਪਹੁੰਚ ਗਏ ਆਪਾਂ ਗੁਰਦੁਆਰਾ ਹੇਮਕੁੰਟ ਸਾਹਿਬ। ਇੱਥੇ ਆਪਾਂ ਹੁਣ 2 ਮਿੰਟ ਰਹਿ। ਹਾਂਜੀ ਦੋਸਤੋ, ਕਿਵੇਂ ਹੋ, ਕੀ ਹਾਲ ਚਾਲ? ਸਵਾਗਤ ਕਰਦਾ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਜਾਣਾ ਗਾ ਸ੍ਰੀ ਹੇਮਕੁੰਟ ਸਾਹਿਬ, ਯਾਤਰਾ ਕਰਾਂਗੇ, ਤੁਹਾਨੂੰ ਦਿਖਾਵਾਂਗੇ ਸਾਰਾ ਸਫ਼ਰ ਤੇ ਪਹਾੜੀਆਂ ਪਹੂੜੀਆਂ ਦਿਖਾਵਾਂਗੇ ਤੁਹਾਨੂੰ, ਰਿਸ਼ੀਕੇਸ਼ ਘੁੰਮਾਂਗੇ। ਤੇ ਜਿਹੜਾ ਵੀ ਚੈਨਲ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਚਲੋ ਚੱਲਦੇ ਹਾਂ ਫਿਰ, ਸਫ਼ਰ ਸ਼ੁਰੂ ਕਰਦੇ ਹਾਂ ਆਪਣਾ। ਲਓ ਜੀ, ਚੱਲ ਪਿਆ ਬੱਸ ਅੱਡੇ ਕਣੀ ਆਪਾਂ, ਤਿਆਰ ਬਰ ਤਿਆਰ। ਲਓ ਜੀ, ਪਹੁੰਚ ਗਏ ਆਪਾਂ ਸੁਨਾਮ ਟ੍ਰੇਨ ਦੇ ਅੱਡੇ ਤੇ। ਇਧਰ ਵੀ ਯਾਰ ਯਾਰ ਹੋ ਰਿਹਾ ਫਿਰਦੇ ਨੇ। ਲਓ ਜੀ, ਕਹਿੰਦੇ ਮੁੰਡੇ ਕਹਿੰਦੇ ਅੱਡੇ ਹੁਣ ਖੜੇ ਸੀ ਅੱਡੇ ਤੇ ਟ੍ਰੇਨ ਦੇ ਤੇ ਸੁਨਾਮ।
ਕਿਵੇਂ ਜਮਾ ਓਏ?
ਲਓ ਜੀ, ਆਥਣ ਦਾ ਵੇਲਾ ਹੋ ਚੁੱਕਿਆ ਤੇ ਆਪਣੀ ਰਾਤ ਦੀ ਟ੍ਰੇਨ ਆ ਗਈ। ਤੇ ਇੱਥੋਂ ਖੜੇ ਨੇ ਮੁੰਡੇ ਹਨਾ, ਵੇਟ ਕਰਦੇ ਆ ਬਸ ਵੀ ਟ੍ਰੇਨ ਕਦੋਂ ਚੱਲਣੀ ਆ।
ਭੇਜ ਬਾਈ ਤੂੰ ਸੌਰੀ ਹਾਂ ਕਿ ਮੁੰਡੇ ਨੂੰ।
ਉਹ ਟ੍ਰੇਨ ਖੜੀ ਹੈਗੀ ਪਰਾਂ ਤੇ ਆਪਣਾ ਲਗਜ ਪਿਆ ਸਮਾਨ ਸਾਰਾ। ਲਓ ਜੀ, ਮੁੰਡੇ ਬਹਿ ਗਏ ਟ੍ਰੇਨ 'ਚ, ਗਾਣੇ ਗੁਣੇ ਸੁਣਦੇ ਨੇ ਕਹਿੰਦੇ, ਇੱਧਰ ਗੱਲਾਂ ਬਾਤਾਂ ਮਾਰ ਰਹੇ ਨੇ। ਹੈ ਬਾਈ ਜੀ,
5 ਵਜੇ ਲੱਗ ਗਿਆ, 4 ਲੈਣੇ ਆਏ।
ਸਤਿ ਸ੍ਰੀ ਅਕਾਲ। ਲਓ ਜੀ, ਪਾਲੇ ਚੱਲੇ ਕਹਿੰਦੇ ਆਪਣੇ ਸੁਨਾਮ ਤੋਂ। ਲਓ ਜੀ, ਪਹੁੰਚ ਚੁੱਕੇ ਆਪਾਂ ਕਹਿੰਦੇ ਧੂਰੀ। ਧੂਰੀ ਤੋਂ ਹੁਣ ਚੜਾਂਗੇ ਆਪਾਂ ਟ੍ਰੇਨ ਸਿੱਧਾ ਰਿਸ਼ੀਕੇਸ਼ ਵਾਲੀ। ਪੌੜੀਆਂ ਚੜ੍ਹ ਰਹੇ ਹੁਣ ਆਪਾਂ ਉੱਤੇ, ਦੂਜੇ ਪਾਸੇ ਜਾ ਰਹੇ ਹਾਂ। ਲਓ ਜੀ, ਹੁਣ ਆਪਾਂ ਖੜੇ ਸੀ ਧੂਰੀ ਰੇਲ ਗੱਡੀ ਦੇ ਅੱਡੇ ਤੇ। ਇੱਧਰ ਮੇਲ ਜਾਂਦੀਆਂ ਹੋਈਆਂ ਤੇ ਟ੍ਰੇਨਾਂ, ਇੱਧਰ ਵੇਟ ਕਰ ਰਹੇ ਹਾਂ, ਆਪਣੀ 1 ਵਜੇ ਦੀ ਗੱਡੀ ਹੈ ਜਿਹੜੀ ਆਊਗੀ ਤੇ ਫਿਰ ਆਪਾਂ ਬਸ ਗੱਡੀ ਚੜ੍ਹ ਜਾਵਾਂਗੇ, ਫਿਰ ਅੱਗੇ ਦਿਖਾਵਾਂ ਮੈਂ ਤੁਹਾਨੂੰ ਸਫ਼ਰ। ਟਾਈਮ ਕਹਿੰਦੇ ਮੁੰਡੇ ਕਿੰਨਾ ਹੋ ਗਿਆ?
1 ਵੱਜ ਗਿਆ ਪੂਰਾ ਵੀਰੇ।
1 ਵੱਜ ਗਿਆ। ਕਹਿੰਦੇ ਮੁੰਡੇ ਕਹਿੰਦੇ ਧੂਰੀ ਦੇ ਸਟੇਸ਼ਨ ਤੇ ਬੈਠੇ ਨੇ, ਮੋਬਾਈਲਾਂ ਨਾਲ ਹੀ ਜੀ ਲੱਗਿਆ ਹੋਇਆ ਕਹਿੰਦੇ। ਇੱਧਰ ਦੇਖੋ, ਇੱਧਰ ਸਾਰੀ ਹੁਣ ਟ੍ਰੇਨ ਆਉਣ ਵਾਲੀ ਆ, ਬਸ ਚੜ੍ਹਦੇ ਆ ਬਸ ਫਿਰ ਆਪਾਂ। ਏ
हाय गाइस, हम पहुंच गए हैं पटियाले से आगे। थोड़ी देर में आपको और स्टेशन पे मिलेंगे। हाय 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 बोलो, हाय बोलो तेरे ब्लॉग में।
ਆ ਬੈਠੇ ਨੇ ਕਹਿੰਦੇ ਮੁੰਡੇ, ਇਹ ਤਾਂ ਸੁੱਤਾ ਪਿਆ ਦੇਖੋ। ਓਏ ਓਏ,
हाय ਹੋਰ ਨਾ ਮਾਰੋ ਓਏ।
ਥੱਲੇ ਡੇਂਜਰ ਬੰਦੇ ਬੈਠੇ ਨੇ।
ਮੈਂ ਪਤਾ ਨਹੀਂ ਹੁਣ ਢਿੱਡ 'ਚ ਪੇਨ ਹੋ ਰਹੀ ਆ।
ਹੋਰ ਮੁੰਡਿਓ, ਕਿਵੇਂ ਰਿਹਾ ਸਫ਼ਰ? ਇਹ ਚੱਲ ਰਿਹਾ ਵਧੀਆ ਐਂਡ ਗੱਲਬਾਤ।
The next day.
ਕਹਿੰਦੇ ਨੀਂਦ ਨੂੰਦ ਲੈ ਕੇ ਕਹਿੰਦੇ ਮੁੰਡੇ ਉੱਠ ਖੜੇ ਨੇ। ਅਗਲੇ ਦਿਨ ਸੁਬਾਹ ਹੋ ਗਈ, ਨੀਚੇ ਸੁੱਤੇ ਪਏ ਨੇ, ਦੇਖੋ ਅੱਧੇ ਨੇ ਜੇ।
ਨਹੀਂ ਉਹਨੂੰ ਸੱਤੇ।
ਸੱਤੇ ਵੀਰ। ਪਹੁੰਚ ਚੁੱਕੇ ਹਾਂ ਆਪਾਂ ਹਰਿਦੁਆਰ ਤੇ ਇੱਥੋਂ ਪਹਾੜ ਵੀ ਦੇਖਣਾ ਜਿਹੜੇ ਸ਼ੁਰੂ ਹੋ ਗਏ, ਦੇਖੋ ਹਲਕੇ ਹਲਕੇ ਜੇ। ਤੇ ਬਾਕੀ ਮੁੰਡੇ ਖੜੇ ਨੇ ਦੇਖੋ। ਪਹਾੜ ਮੇਰੇ ਮਿੱਤਰੋ, ਪਹਾੜ ਕਹਿੰਦੇ ਪਹਾੜ ਹੀ ਆ ਗਿਆ। ਲਓ ਜੀ, ਫਾਈਨਲੀ ਪਹੁੰਚ ਗਏ ਆਪਾਂ ਰਿਸ਼ੀਕੇਸ਼ ਤੇ ਤੁਹਾਨੂੰ ਪਹਾੜ ਪਹੂੜ ਦਿਖਾਈ ਸੀ ਆਪਾਂ। ਇੱਧਰ ਦੇਖੋ, ਉਹ ਵੇ ਪਹਾੜ, ਬਹੁਤ ਜ਼ਿਆਦਾ ਸੰਗਤ ਆਈ ਹੋਈ ਆ।
ਉਹ ਆ ਗਿਆ ਓਏ।
ਹਾਂ, ਆਪਾਂ ਵੀ ਚੱਲਦੇ ਆਂ ਬਸ ਹੁਣ। ਹਾਂ ਬਈ, ਸਫ਼ਰ ਕਿਵੇਂ ਰਿਹਾ?
ਬਹੁਤ ਵਧੀਆ ਵੀਰੇ।
ਵਧੀਆ ਰਿਹਾ।
ਜਿਹੜਾ ਮਾਹੌਲ ਕੁਝ ਵੀ ਨਹੀਂ ਕਹਾਂ ਦੇਖੀ ਕਿਉਂ ਲੱਭੀ ਸੀ ਤਲਰਾ।
ਗਰਮੀ ਗਰਮ ਹੋਇਆ ਪਿਆ ਮਾਹੌਲ। ਹਾਂ ਬਈ, ਕਿਵੇਂ ਰਿਹਾ ਸਫ਼ਰ? ਸਿਰਾ। ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਹੇਮਕੁੰਟ ਸਾਹਿਬ। ਇੱਥੇ ਆਪਾਂ ਹੁਣ 2 ਮਿੰਟ ਰੈਸਟ ਕਰਾਂਗੇ ਤੇ ਅੰਦਰੋਂ ਤੁਹਾਨੂੰ ਗੁਰਦੁਆਰਾ ਦਿਖਾਵਾਂਗੇ। ਤੇ ਆਪਾਂ ਆਟੋ ਰਿਕਸ਼ਾ ਆਪਾਂ ਲੈ ਕੇ ਆ ਗਏ ਸੀ ਟ੍ਰੇਨ ਦੇ ਸਟੇਸ਼ਨ ਤੋਂ। ਤੇ ਚਲੋ ਬੈਗ ਬੂਗ ਆਪਾਂ ਚੱਕ ਲਏ, ਚੱਲ। ਲਓ ਜੀ, ਵਾਹਿਗੁਰੂ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਹੇਮਕੁੰਟ ਸਾਹਿਬ ਰਿਸ਼ੀਕੇਸ਼। ਹੁਣ ਆਪਾਂ ਲੰਗਰ ਪ੍ਰਸ਼ਾਦਾ ਪਾਣੀ ਛਕਦੇ ਹਾਂ, ਫਿਰ ਆਪਾਂ ਰੂਮ ਲੈ ਕੇ ਤੇ ਸਰੀਰ ਨੂੰ 2 ਮਿੰਟ ਆਰਾਮ ਦਿੰਦੇ ਹਾਂ। ਇਹ ਜਿਹੜੀ ਕਮਰਿਆਂ ਦੀ ਬੁਕਿੰਗ ਹੁੰਦੀ ਆ ਤੇ ਅੰਦਰ ਦੀਵਾਨ ਹਾਲ ਤੁਹਾਨੂੰ ਫੇਰ ਦਿਖਾਵਾਂਗੇ। ਇਧਰ ਸਜਾਵਟ ਦੇਖੋ ਕਰੀ ਵੀ ਆ ਸਾਰੀ ਕਿਤੇ। ਤੇ ਹਾਂਜੀ, ਹੁਣ ਆਪਾਂ ਨੇ ਜਿਹੜਾ ਬੈਗ ਜਮ੍ਹਾਂ ਕਰਾਤੇ ਆਪਾਂ ਗਸਤੀ ਘਰ 'ਚ, ਤੇ ਹੁਣ ਆਪਾਂ ਜਾ ਕੇ ਮੱਥਾ ਟੇਕਦੇ ਹਾਂ। ਤੇ ਲਓ ਜੀ, ਹੁਣ ਸਭ ਤੋਂ ਪਹਿਲਾਂ ਆਪਾਂ ਕਰਾਉਣੇ ਆ ਜੋੜਾ ਜਮ੍ਹਾਂ, ਫਿਰ ਕਰਾਵਾਂਗੇ ਆਪਾਂ ਰਜਿਸਟ੍ਰੇਸ਼ਨ ਤੇ ਫਿਰ ਤੁਹਾਨੂੰ ਬਾਕੀ ਦਿਖਾਵਾਂਗੇ।
ਆ ਜੋੜਾ ਘਰ ਜੋੜੇ ਜਮ੍ਹਾਂ ਕਰਾਏ। ਲਓ ਜੀ, ਇੱਕ ਇਦਾਂ ਦਾ ਕਾਰਡ ਬਣਦਾ, ਇਕੱਲੇ ਇਕੱਲੇ ਲਈ ਇਹ ਕੰਪਲਸਰੀ ਆ, ਬਣਾ ਕੇ ਲੈ ਜਾਣਾ। ਇਹ ਤੋਂ ਬਿਨਾਂ ਐਂਟਰੀ ਨਹੀਂ ਦਿੰਦੇ ਉੱਤੇ, ਅੱਗੇ ਜਾਣ ਨਹੀਂ ਦਿੰਦੇ। ਤੇ ਸਾਰਿਆਂ ਨੂੰ ਬੇਨਤੀ ਹੈ ਜ਼ਰੂਰ ਬਣਾ ਕੇ ਲੈ ਕੇ ਜਾਇਓ। ਤੇ ਇਧਰ ਆ ਮੁੰਡੇ ਰਹਿ ਗਏ, ਅਸੀਂ ਤਾਂ ਬਣਾ ਲਏ ਦੇਖੋ ਕਾਰਡ ਜੇ।
ਸਾਰੇ ਦੇ ਬਣਵਾ ਲੈਂਦੇ।
ਹੋਰ ਇਹ ਮੁੰਡੇ ਕਹਿੰਦੇ ਬੈਗ ਲੈਣਾ ਸੀ। ਹੁਣ ਆਪਾਂ ਤੁਹਾਨੂੰ ਕਰਾਉਣੇ ਦਰਬਾਰ ਸਾਹਿਬ ਦੇ ਦਰਸ਼ਨ।
ਜਲ ਮੀਨਾ ਤਬ ਸਿਉ ਮਨ ਲੀਨਾ, ਜਿਉ ਜਲ ਮੀਨਾ ਚਾਤਿਕ ਜਿਵੈ ਤੇ ਸੰਤੀਆ।
ਲਓ ਜੀ, ਇੱਧਰ ਆਪਣਾ ਜਿਹੜਾ ਗੁਰੂ ਸਿੱਖਾਂ ਦਾ ਇਤਿਹਾਸ ਪੁਰਾਣਾ, ਛੋਟੇ ਸਾਹਿਬਜ਼ਾਦੇ ਇਹਨਾਂ ਨੇ ਸ਼ਹੀਦੀ ਦਿੱਤੀ ਸੀ ਤੇ ਉਹਨਾਂ ਦੇ ਅੱਜ ਮਿਊਜ਼ੀਅਮ ਵਿੱਚ ਆਏ ਆਪਾਂ। ਮਿਊਜ਼ੀਅਮ ਬਣਾਇਆ ਹੋਇਆ ਇੱਧਰ ਬਾਬਾ ਦੀਪ ਸਿੰਘ ਜੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ। ਤੇ ਜੋ ਵੀ ਜ਼ੁਲਮ ਸਿੱਖਾਂ ਤੇ ਮੁਗਲਾਂ ਵੱਲੋਂ ਕੀਤੇ ਗਏ ਸੀ ਉਹ ਦਰਸਾਏ ਗਏ ਨੇ।
ਉਹਦਾ ਅਨਪੜ੍ਹ ਨੇ।
ਲਓ ਜੀ, ਹੁਣ ਆਪਾਂ ਜਾ ਰਹੇ ਸੀ ਲੰਗਰ ਛਕਣ ਤੇ ਇੱਧਰ ਆ ਕੇ ਦੇਖੋ ਪਹਾੜੀਆਂ ਪਹੂੜੀਆਂ ਕਣੀ ਇੱਧਰ ਰੂਮ ਰਾਮ ਦਿੱਤੇ ਜਾਂਦੇ ਆ, ਮਿਲਦੇ ਨੇ ਰੂਮ। ਤੇ ਹੁਣ ਆਪਾਂ ਲੰਗਰ ਛਕਦੇ ਆ।
ਲਾਉਣੇ ਚਾਹੀਦੇ ਨੇ ਯਾਰ।
ਆ ਤਾਂ ਖੀਵੀ ਜੀ ਲੰਗਰ ਹਾਲ, ਧਰਤੀ ਪੂਰੀ ਤਪ ਰਹੀ ਆ, ਪੈਰ ਮੱਚ ਰਿਹਾ ਪੂਰੇ। ਇੱਧਰ ਜੋੜਾ ਘਰ ਆ ਗਏ। ਹੁਣ ਆਪਾਂ ਛਕਦੇ ਆਂ ਬਹਿ ਕੇ ਲੰਗਰ ਆਰਾਮ ਨਾਲ। ਉਧਰ ਸੰਗਤਾਂ ਸਾਰੀਆਂ ਛਕ ਜਾਂਦੀਆਂ ਨੇ। ਲਓ ਜੀ, ਹੁਣ ਆਪਾਂ ਲੰਗਰ ਛਕ ਕੇ ਆ ਗਏ ਸੀ ਤੇ ਹੁਣ ਆਪਾਂ ਤੇ ਆਲਾ ਦੁਆਲਾ ਦੇਖਦੇ ਆਂ ਇੱਥੋਂ ਦਾ। ਸਾਰੇ ਮੁੰਡੇ ਕਹਿੰਦੇ ਪਹਿਲੀ ਵਾਰ ਆਏ ਨੇ, ਆਪਾਂ ਵੀ ਨਾਲ ਹੀ। ਦੂਜੀ ਵਾਰੀ ਆਏ ਬਈ, ਮੁੰਡਾ ਦੂਜੀ ਵਾਰੀ ਆਇਆ, ਐਕਸਪੀਰੀਅੰਸ ਆ ਮੁੰਡੇ ਨੂੰ ਪੂਰਾ।
ਮੇਰੀ ਵੀ ਦੂਜੀ ਵਾਰੀ ਆ ਬੋਲੀ।
ਪੈਰ ਮੱਚ ਗਏ। ਲਓ ਜੀ, ਇੱਧਰ ਆ ਗਿਆ ਗੁਰਦੁਆਰਾ ਸਾਹਿਬ ਦਾ ਸਰੋਵਰ।
ਇੱਧਰ ਸਾਰੇ ਆ ਰੂਮ ਨੇ, ਰੂਮ ਮਿਲਦੇ ਨੇ ਇੱਥੇ। ਏਸੀ ਰੂਮ ਹੋ ਗਏ, ਸਿੰਪਲ ਰੂਮ ਹੋ ਗਏ। ਇੱਧਰ ਪਹਾੜੀਆਂ ਵੀ ਦਿਖ ਜਾਂਦੀਆਂ ਨੇ, ਬਹੁਤ ਹੀ ਵਧੀਆ ਲੱਗ ਰਿਹਾ, ਪਰ ਪੈਰ ਮੱਚੀ ਜਾਂਦੇ ਆ, ਮੱਚ ਗਏ ਮੱਚ ਗਏ। ਹਾਂਜੀ, ਘੰਟਾ 2 ਘੰਟੇ ਰੈਸਟ ਕਰਨ ਤੋਂ ਬਾਅਦ ਹੁਣ ਆਪਾਂ ਨੂੰ ਆਖਰਕਾਰ ਕਮਰਾ ਜਿਹੜਾ ਮਿਲ ਚੁੱਕਿਆ। ਤੁਹਾਨੂੰ ਕਮਰਾ ਵੀ ਦਿਖਾਵਾਂਗੇ ਤੁਹਾਨੂੰ। ਹੁਣ ਆਪਾਂ ਬੈਠੇ ਸੀ ਉਰੇ ਵੇਟ ਕਰਦੇ ਸੀ, ਉਧਰ ਕਮਲਾ ਮੁੰਡਾ ਲੈਣ ਗਿਆ ਹੋਇਆ ਕਮਰਾ। ਉਹ ਕਾਊਂਟਰ ਹੈਗਾ ਇੱਥੋਂ, ਫੋਟੋ ਫੋਟੋ ਲੱਗੀਆਂ ਹੋਈਆਂ ਨੇ। ਇੱਧਰ ਬੈਠੇ ਸੀ ਆਪਾਂ ਉਰੇ, ਦੇਖਦੇ ਹਾਂ ਮਿਲਦਾ ਕਮਰਾ। ਬਾਕੀ ਇੱਧਰ ਮਾਹੌਲ ਜਿਹੜੇ 'ਚ ਗਰਮੀ ਆ, ਬਹੁਤ ਜ਼ਿਆਦਾ ਗਰਮੀ ਪੈ ਰਹੀ ਆ ਉਰੇ ਵੀ। ਪੈਰ ਮੱਚਦੇ ਧਰਤੀ ਨੂੰ ਲੱਗਦੇ ਜਦੋਂ, ਧੁੱਪੇ ਧੁੱਪ ਹੋਈ ਪਈ ਆ। ਲਓ ਜੀ, ਸਮਾਨ ਹੁਣ ਚੱਕ ਲਿਆ ਆਪਾਂ ਗਠੜੀ ਘਰ ਚੋਂ ਤੇ ਹੁਣ ਆਪਾਂ ਚੱਲੇ ਆਪਣੇ ਕਮਰੇ ਕਣੀ, ਤੁਹਾਨੂੰ ਕਮਰਾ ਦਿਖਾਵਾਂਗੇ। ਬਹੁਤ ਟਾਈਮ ਲੱਗ ਗਿਆ ਕਮਰਾ ਲੈਂਦੇ ਲੈਂਦੇ। ਲਓ ਜੀ, ਮਿਲ ਗਿਆ ਕਹਿੰਦਾ 337 ਨੰਬਰ ਕਮਰਾ। ਇਹ ਹੋ ਗਿਆ ਇੰਟਰ। ਵਾਹ ਬੱਲੇ ਬੱਲੇ, ਲੈ ਲਾ ਲਾਈਟਰ। ਲਓ ਜੀ, ਦੇਖੋ ਆ ਕਮਰਾ, ਲਾਈਟ ਨਹੀਂ ਹੈਗੀ ਉਰੇ।
ਬਸ ਅੰਦਰੋਂ ਕੀ ਕਰੀ ਜਾਂਦਾ?
ਇੱਧਰ ਵਿਊ ਦੇਖੋ ਪਹਾੜਾਂ ਦਾ, ਬਾਬੇ ਪਹਾੜਾਂ ਦਾ ਵਿਊ। ਏਸੀ ਵਾਲਾ ਕਮਰਾ ਕਰਾਇਆ ਦੇਖੋ ਮੁੰਡਿਆਂ ਨੇ ਕਹਿੰਦੇ।
ਯਾ।
ਲਾ ਲਾਈਟਰ। ਦੇਖੀ।